ਸਾਡੇ ਦੇਸ਼ ਦੇ ਇਤਿਹਾਸ ਦੇ ਵਰਕੇ ਜੇਕਰ ਫਰੋਲੀਏ ਤਾਂ ਇਹਨਾਂ ਵਿੱਚ ਬੇਸ਼ਕੀਮਤੀ ਹੀਰਿਆਂ ਦਾ ਆਪਣਾ ਇੱਕ ਵਿਸ਼ੇਸ਼ ਮਹੱਤਵ ਅਤੇ ਜ਼ਿਕਰ ਨਜ਼ਰ ਆਉਂਦਾ ਹੈ ਅਤੇ ਹਮੇਸ਼ਾ ਤੋਂ ਹੀ ਕੋਈ ਨਾ ਕੋਈ ਹੀਰਾ ਭਾਰਤ ਦੇ ਇਤਿਹਾਸ ਦੇ ਨਾਲ ਨਾਲ ਹੀ ਚੱਲਦਾ ਰਿਹਾ ਹੈ। ਕੋਹੀਨੂਰ ਹੀਰੇ ਦਾ ਜ਼ਿਕਰ ਬਹੁਤ ਵਾਰ ਹੋ ਚੁੱਕਾ ਹੈ, ਤੁਸੀਂ ਉਸ ਬਾਰੇ ਕਾਫੀ ਸੁਣਿਆ ਵੀ ਹੋਵੇਗਾ। ਪਰ ਭਾਰਤ ਦੇ ਇਤਿਹਾਸ ਨਾਲ ਜੁੜਦਾ ਇੱਕ ਹੋਰ ਹੀਰਾ, ਜਿਸ ਨੂੰ ਭਾਰਤ ਦੀ ਸਿਆਸੀ ਵਿਰਾਸਤ ਦਾ ਇੱਕ ਵਿਲੱਖਣ ਅੰਗ ਵੀ ਮੰਨਿਆ ਜਾਂਦਾ ਹੈ, ਉਹ ਹੁਣ ਸੁਰਖੀਆਂ ਵਿੱਚ ਆਇਆ ਅਤੇ ਬਹੁਤੇ ਲੋਕਾਂ ਨੇ ਪਹਿਲੀ ਵਾਰ ਸ਼ਾਇਦ ਇਸ ਦਾ ਨਾਂ ਬੀਤੇ ਦਿਨੀਂ ਸੁਣਿਆ ਹੋਵੇਗਾ। ਗੱਲ ਕਰ ਰਹੇ ਹਾਂ ਗੋਲਕੁੰਡਾ ਬਲੂ ਨਾਂ ਦੇ ਹੀਰੇ ਦੀ, ਜੋ ਕਿ ਪਹਿਲੀ ਵਾਰ ਨਿਲਾਮ ਕੀਤਾ ਜਾ ਰਿਹਾ ਹੈ ਅਤੇ ਅੱਜ ਦੇ ਇਸ ਵਿਸ਼ੇਸ਼ ਵੀਡੀਓ ਜ਼ਰੀਏ ਆਓ ਜਾਣਦੇ ਹਾਂ ਗੋਲਕੁੰਡਾ ਬਲੂ ਹੀਰੇ ਬਾਰੇ। ਭਾਰਤ ਦੇ ਸਿਆਸੀ ਇਤਿਹਾਸ ਅਤੇ ਸਿਆਸੀ ਵਿਰਾਸਤ ਦਾ ਇੱਕ ਵਿਲੱਖਣ ਟੁਕੜਾ ਹੈ ਗੋਲਕੁੰਡਾ ਬਲੂ, ਜੋ ਕਿ ਆਉਂਦੇ ਦਿਨੀਂ ਪਹਿਲੀ ਵਾਰ ਨਿਲਾਮ ਹੋਣ ਜਾ ਰਿਹਾ ਹੈ। 23.24 ਕੈਰਟ ਦਾ ਨੀਲੇ ਰੰਗ ਦਾ ਇਹ ਵਿਸ਼ਾਲ ਹੀਰਾ ਬੇਸ਼ਕੀਮਤੀ ਅਤੇ ਬੇਹੱਦ ਖੂਬਸੂਰਤ ਹੀਰਾ ਹੈ, ਜਿਸ ਦੀ 14 ਮਈ ਨੂੰ ਜਨੇਵਾ ਵਿੱਚ ਬੋਲੀ ਲਾਈ ਜਾ ਰਹੀ ਹੈ। ਮੈਗਨੀਫੀਸੈਂਟ ਜੁਐਲਰਸ ਦੀ ਸੇਲ ਵਿੱਚ ਇੰਦੌਰ ਅਤੇ ਬੜੌਦਾ ਦੇ ਮਹਾਰਾਜਿਆਂ ਦੇ ਇਸ ਇਤਿਹਾਸਕ ਹੀਰੇ ਨੂੰ ਡਿਜ਼ਾਈਨਰ ਜ਼ਾਰ ਨੇ ਖੂਬਸੂਰਤ ਅੰਗੂਠੀ ਵਿੱਚ ਢਾਲਿਆ ਹੈ। ਇਸ ਦੀ ਅੰਦਾਜ਼ਨ ਕੀਮਤ ਦੀ ਜੇਕਰ ਗੱਲ ਕਰੀਏ ਤਾਂ ਇਹ ਬੇਹੱਦ ਮਹਿੰਗਾ ਹੀਰਾ ਮੰਨਿਆ ਜਾਂਦਾ ਹੈ, ਜਿਸ ਦੀ ਕੀਮਤ 35 ਤੋਂ 40 ਮਿਲੀਅਨ ਡਾਲਰ ਮੰਨੀ ਜਾਂਦੀ ਹੈ ਅਤੇ ਜੇਕਰ ਇਸ ਨੂੰ ਭਾਰਤੀ ਕਰੰਸੀ ਵਿੱਚ ਤਬਦੀਲ ਕਰੀਏ ਤਾਂ ਇਸ ਦੀ ਕੀਮਤ ਅੰਦਾਜ਼ਨ 300 ਤੋਂ 430 ਕਰੋੜ ਰੁਪਏ ਤੱਕ ਜਾ ਪਹੁੰਚਦੀ ਹੈ। ਕੋਹੀਨੂਰ ਦੇ ਹੀਰੇ ਵਾਂਗ ਕਿਸੇ ਸਮੇਂ ਇਸ ਗੋਲਕੁੰਡਾ ਬਲੂ ਹੀਰੇ ਦੀ ਮਾਲਕੀ ਵੀ ਭਾਰਤ ਵਿੱਚ ਭਾਰਤ ਦੇ ਕੁਝ ਸਿਆਸੀ ਅਤੇ ਰਾਜਾਸ਼ਾਹੀ ਪਰਿਵਾਰਾਂ ਕੋਲ ਹੁੰਦੀ ਸੀ, ਪਰ ਰਾਜਾਸ਼ਾਹੀ ਤੋਂ ਇਹ ਹੀਰਾ ਕਿਵੇਂ ਯੂਰਪ ਤੱਕ ਪਹੁੰਚਿਆ, ਉਹ ਵੀ ਕੁਝ ਕੁਝ ਕੋਹੀਨੂਰ ਵਰਗੀ ਹੀ ਦਾਸਤਾਂ ਬਣਦੀ ਹੈ। ਜੇਕਰ ਇਸ ਬੇਸ਼ਕੀਮਤੀ ਹੀਰੇ ਦਾ ਇਤਿਹਾਸ ਫਰੋਲੀਏ ਤਾਂ ਇਸ ਦੀਆਂ ਜੜ੍ਹਾਂ ਅਤੇ ਇਸ ਦੀ ਸ਼ੁਰੂਆਤ ਗੋਲਕੰਡਾ ਨਾਂ ਦੀ ਖਾਣ ਨਾਲ ਜੁੜਦੀ ਹੈ, ਜੋ ਕਿ ਮੌਜੂਦਾ ਸਮੇਂ ਤੇਲੰਗਾਨਾ ਸੂਬੇ ਦਾ ਇੱਕ ਹਿੱਸਾ ਹੈ।
ਇਸੇ ਤਰ੍ਹਾਂ ਕਿਸੇ ਵੇਲੇ ਇੰਦੌਰ ਦੇ ਮਹਾਰਾਜਾ ਯਸ਼ਵੰਤ ਰਾਓ ਹੋਲਕਰ ਕੋਲ ਵੀ ਕਿਸੇ ਸਮੇਂ ਇਸ ਦੀ ਮਲਕੀਅਤ ਹੋਇਆ ਕਰਦੀ ਸੀ। ਸਮੇਂ ਦੇ ਨਾਲ ਨਾਲ ਇਸ ਵਿੱਚ ਜੋ ਤਬਦੀਲੀਆਂ ਆਈਆਂ, ਉਹਨਾਂ ਦੇ ਤਾਰ ਯੂਰਪੀ ਦੇਸ਼ ਫਰਾਂਸ ਦੇ ਮਾਹਿਰਾਂ ਨਾਲ ਵੀ ਜੁੜਦੇ ਨੇ। ਅਮਰੀਕਾ ਦੇ ਨਿਊਯਾਰਕ ਦੇ ਪ੍ਰਸਿੱਧ ਸੋਨੇ ਦਾ ਕਾਰੋਬਾਰ ਕਰਨ ਵਾਲੇ ਹੈਰੀ ਵਿੰਸਟਨ ਨੇ ਸੰਨ 1946 ਵਿੱਚ ਬਹੁਤ ਸਾਰੇ ਹੀਰੇ ਭਾਰਤ ਤੋਂ ਖਰੀਦੇ ਅਤੇ ਉਹਨਾਂ ਨੂੰ ਨਵੇਂ ਸਿਰਿਓਂ ਆਕਾਰ ਦੇਣਾ ਸ਼ੁਰੂ ਕੀਤਾ ਅਤੇ ਇਸੇ ਤਰ੍ਹਾਂ ਜਨਵਰੀ 1947 ਵਿੱਚ ਵਿੰਸਟਨ ਨੇ 23 ਕੈਰਾਟ ਨੀਲੇ ਰੰਗ ਦੇ ਹੀਰੇ ਨੂੰ ਵੀ ਇਸੇ ਫਹਿਰਿਸਤ ਵਿੱਚ ਸ਼ਾਮਲ ਕੀਤਾ ਅਤੇ ਮੰਨਿਆ ਜਾਂਦਾ ਕਿ ਇੱਥੋਂ ਹੀ ਗੋਲਕੁੰਡਾ ਨੀਲੇ ਹੀਰੇ ਦਾ ਰੂਪ ਅਤੇ ਮੂੰਹ ਮੁਹਾਂਦਰਾ ਬਦਲਣਾ ਸ਼ੁਰੂ ਹੋਇਆ। ਮੌਜੂਦਾ ਸਮੇਂ ਹੁਣ ਇਹ ਗੋਲਕੁੰਡਾ ਬਲੂ ਹੀਰਾ ਬੋਲੀ ਲੱਗਣ ਦੀ ਪ੍ਰਕਿਰਿਆ ਵਿੱਚੋਂ ਲੰਘ ਰਿਹਾ ਹੈ ਅਤੇ ਆਉਂਦੇ ਦਿਨਾਂ ਦੌਰਾਨ ਇਸ ਸੰਬੰਧੀ ਵੱਡੀਆਂ ਕੀਮਤਾਂ ਤੁਹਾਨੂੰ ਸੁਰਖੀਆਂ ਵਿੱਚ ਸੁਣਾਈ ਦੇ ਸਕਦੀਆਂ ਨੇ।